ਐਵੇਂ ਬੜਾ ਲਾਤਾ ਵਾ।
ਲੱਗ ਜਾਂਦਾ ਵਾ ਕਿ ਟਾਈਮ ਨਾਲ ਘਰ ਪਹੁੰਚਣਾ ਵਾ।
ਆਹੋ।
ਆਹ।
ਹੈ ਵੀ ਸਾਰੇ ਘਰੇ ਹੀ ਆ ਅੱਜ।
ਵੇਖ, ਮੰਮੀ ਤੇਰੇ ਨੇ ਬੂਹਾ ਖੁੱਲਾ ਹੀ ਛੱਡਿਆ ਈ।
ਮੰਮੀ ਏਦਾਂ ਹੀ ਕਰਦੇ ਆ।
ਅੰਦਰ ਹੀ ਹੋਣੇ ਹਨਾ। ਮੰਮੀ ਨੇ ਟਾਈਮ ਨਾਲ ਪੋਚੇ ਲਾ ਲਏ ਇਹਦੇ।
ਆਹੋ, ਲਾ ਲੈਂਦੇ ਹੁੰਦੇ ਪੋਚੇ।
ਕਿੱਥੇ ਗਏ?
ਦੇਖਣ ਡਿਆ। ਮੰਮੀ, ਮੰਮੀ ਕਿੱਥੇ ਗਏ ਆ?
ਚੱਲ ਪਾਣੀ ਪਿਆ ਘੁੱਟ, ਆ ਜਾਂਦੀ ਮੰਮੀ ਵੀ ਇੱਥੇ ਕਿਤੇ ਗਵਾਂਢ ਲਗਾਈ ਹੋਣੀ। ਮੰਮੀ ਉਹ ਤਾਂ ਮੈਂ ਲਾ ਲਿਆ ਹਿਸਾਬ ਟਿਕਦੀ, ਇਹ ਵੀ ਨਹੀਂ ਘਰ, ਬੂਹੇ ਖੁੱਲੇ ਛੱਡ ਕੇ ਵੇਖ ਲਾ।
ਗੋਪੀ ਤੇ ਕੰਮ ਤੇ ਗਿਆ ਹੋਣਾ ਵਾ। ਚੱਲ ਪਾਣੀ ਲਿਆਉਣੀ ਮੈਂ।
ਮੈਂ ਤੇ ਤੁਰ ਤੁਰ ਕੇ ਥੱਕ ਹੀ ਗਈ ਆ ਤੇ। ਹਾਏ ਕੁੜੇ ਵੇਖ ਨੀ ਹੈ ਪ੍ਰੀਤ, ਮੈਂ ਤੇ ਕਹਿਣ ਡਈ ਆ ਇਹਨੂੰ ਤੇ ਫਿੱਟ ਲੜਦੀ ਓ, ਰਾਜ ਭਾਗ ਮਿਲਿਆ, ਮਹਿਲ ਵਰਗਾ ਘਰ, ਟੈਲਾਂ ਲੱਗੀਆਂ, ਇਹਨੂੰ ਉਹ ਫਿੱਟ ਲੜਦੀ, ਗੱਲ ਹੋਰ ਕੋਈ ਨਹੀਂ ਆ।
ਤੇ ਹੋਰ ਕੀ? ਮੰਮੀ ਦੀ ਪੈਨਸ਼ਨ ਆਉਂਦੀ।
ਆਹੋ।
ਸੌਦੇ ਪੱਤੇ ਦਾ ਇਹਨਾਂ ਨੂੰ ਨਹੀਂ ਕੋਈ ਫਿਕਰ। ਤੇ ਜਲੂਸ ਵੇਖਿਆ ਮੇਰਾ ਕਿੱਦਾਂ ਕੱਢਿਆ ਉੱਥੇ?
ਕਿੱਦਾਂ?
ਵੀ 10-10 ਦਾ ਸੌਦਾ ਲਿਆਉਂਦੇ, ਹੁਣ 10 ਦੇ ਸੌਦੇ ਵਾਲੇ ਕਿਹੜੇ ਰਿਵਾਜ ਆ?
ਕੁੜੇ ਮੈਂ ਤੇ ਸੋਚਦੀ ਹਾਂ ਵੀ ਕਿਤੇ ਬਾਲਿਆਂ ਵਾਲਾ ਹੋਣਾ ਵਾ ਤੇ ਮਾੜਾ ਮੋਟਾ ਤਾਂ ਹੀ ਏਦਾਂ ਕਰਦੀ ਆ।
ਮਾੜਾ ਮੋਟਾ ਹੋਣਾ।
ਇਹ ਤੇ ਠੰਡੇ ਦੁੱਧ ਫੂਕਾਂ ਦੇਣ ਡਈ ਓ।
ਆਹੋ।
ਹਾਂ।
ਠੰਡੇ ਦੁੱਧ ਫੂਕਾਂ ਦੇਣ ਵਾਲੀ। ਮੈਂ ਤੇ ਇਹ ਸੋਚਿਆ ਵੀ ਚੱਲ ਘਰ ਦੇ ਘਰ ਵਾ, ਚੱਲ ਇਹਦੀ ਵੀ ਉਮਰ ਥੋੜੀ ਵੱਧ ਹੋ ਗਈ, ਨਾਲੇ ਇਹ ਵਿਆਹਿਆ ਜਾਊਗਾ।
ਹਾਂ।
ਤੇ ਨਾਲੇ ਮੇਰੇ ਕੋਲੋਂ ਲੱਥੂਗੀ।
ਤੇ ਉਹ ਸਾਡੇ ਵੇਖ ਲਾ, ਕਦੇ ਅਜੇ ਤੱਕ ਕੁੱਲੇ ਪਲਸਤਰ ਨਹੀਂ ਹੋਏ।
ਆਹੋ।
ਆਹ ਤੇ ਕਿਤੇ ਭੈਣੇ ਕਿੰਨਾ ਸੋਹਣਾ ਵਾ।
ਇਹੋ ਜਿਹਿਆਂ ਨੂੰ ਭਲ ਨਹੀਂ ਪਚਦੀ।
ਫੋਨ ਲਾ ਮਾਂ ਨੂੰ ਭਲਾ ਕਿੱਥੇ ਆ।
ਲਾਉਣੀ।
ਇਹ ਵੀ ਬਸ ਸਾਰਾ ਦਿਨ ਪੈਂਡਾ ਹੀ ਵਾਹਵਾ ਪੈ ਜਾਂਦਾ ਵਾ ਤੇ।
ਪੈਂਡਾ ਅੱਗੇ ਤੇ ਆਟੋ ਊਟੋ ਹੁੰਦੇ ਕਈ ਵਾਰੀ।
ਆਹੋ।
ਅੱਜ ਕੋਈ ਟਾਈਮ ਵੇਲੇ ਘੜੇ ਦੀ ਗੱਲ, ਕੁਛ ਮਿਲਿਆ ਹੀ ਨਹੀਂ। ਫੋਨ ਫੜਾ ਮੈਨੂੰ, ਪਰਸੋਂ ਲਾਵਾਂ ਮੰਮੀ ਨੂੰ। ਇੱਥੇ ਹੋਣੇ ਕਿਸੇ ਦੇ ਘਰ।
ਆਹੋ, ਲਾਗੇ ਸਾਗੇ ਹੋਣੇ। ਆ ਲੈ। ਬਹਿ ਜਾ।
ਲੈ।
ਲੈ, ਆ ਹੀ ਗਏ ਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਨਾ ਬੂਹੇ ਖੁੱਲੇ ਛੱਡੇ ਆ ਤੇ ਆਪ ਤੁਸੀਂ ਏਦਾਂ ਗਏ ਹੋ। ਚੌਰ ਚਪੱਟ, ਬਾਹਰ ਦਾ ਦਰਵਾਜ਼ਾ ਵੀ ਖੁੱਲਾ, ਆ ਵੀ ਖੁੱਲਾ।
ਨੀ ਕੀ ਦੱਸਾਂ ਤੈਨੂੰ।
ਹਾਂ।
ਬਹਿ ਇੱਥੇ, ਤੈਨੂੰ ਮੈਂ ਦੱਸਦੀ ਆ। ਸਾਨੂੰ ਤੇ ਗਲੀ ਗਵਾਂਢ ਨੇ ਉਦੋਂ ਦਾ ਸਤਾ ਮਾਰਿਆ। ਕਦੀ ਕੋਈ ਇੱਥੇ ਸਵਾਦ ਲੈਣ ਆ ਜਾਂਦੀ ਪੁੱਛਣ, ਕਦੀ ਕੋਈ ਆ ਜਾਂਦੀ ਆ। ਚੰਗੀ ਉੱਥੇ ਮੈਂ ਰੌਲਾ ਪਾ ਕੇ ਤੇ ਨਾਲੇ ਉਹਨਾਂ ਦੇ ਕਾਸ਼ ਕੇ ਘਰੋਂ ਹੋ ਕੇ ਆਈ।
ਉੱਤੇ ਉੱਪਰ ਹੋ ਜਾਓ।
ਉਹਨਾਂ ਨੂੰ ਮਾਂ ਪੁੱਤਾਂ ਨੂੰ ਤਾਂ ਦੇ ਕੇ ਆਈ, ਫੇਰ ਅੱਜ ਮੱਤ ਮੈਂ ਜਰਾ।
ਕਿਉਂ, ਉਹ ਕੀ ਆਂਦੇ? ਇਹ ਬੜੀਆਂ ਗੱਲਾਂ ਕਰਦੇ, ਇਹਨਾਂ ਨੂੰ ਪੁੱਛ ਨਾ ਲਈਏ।
ਇਹਨਾਂ ਦੇ ਸਾਰੇ ਪੁਆੜੇ ਪਾਏ ਆ ਤੇ ਇਹ ਲੋਕਾਂ ਨੂੰ ਵੀ ਗਾੜੀ ਦੱਸਣ ਡਏ ਆ। ਹੈਂ, ਇਹਨਾਂ ਸਾਡੇ ਪਿੰਡ 'ਚ ਕਿਤੇ ਜੀਣਾ ਹਰਾਮ ਕਰਤਾ, ਜਿਹੜੀ ਕੋਈ ਨਹੀਂ, ਕੀ ਹੋਇਆ ਸੀ ਭੈਣ ਉਧਰ, ਜਿਹੜੀ ਕੋਈ ਨਹੀਂ। ਮੈਂ ਕਿਹਾ ਨਖੱਤੂਓ, ਤੁਹਾਨੂੰ ਐਡੀ ਦੂਰ ਪਤਾ ਲੱਗ ਗਿਆ।
ਨਹੀਂ ਮਾਸੀ ਜੀ, ਸਾਰੇ ਘਰਾਂ 'ਚ ਹੁੰਦੀਆਂ ਵਾ। ਇਹ ਤੇ ਤੁਹਾਡੀ ਨੂੰਹ ਨਾ ਸਵਾਕਾ ਠੰਡੇ ਦੁੱਧ ਫੂਕਾਂ ਦਿੰਦੀ, ਇਹੋ ਲੱਛਣ ਇਹਦੇ ਉੱਥੇ ਸੀ ਤੇ ਇਹੋ ਇੱਥੇ ਫੜ ਲਿਆ, ਭਾਵੇਂ ਗੁੱਸਾ ਹੀ ਕਰੇ।
ਆ ਵੇਖ ਧੀਏ, ਤੂੰ ਮੇਰੀ ਧੀ ਨਾ ਹੀ ਆ ਨਾ, ਆਹ ਵੇਖ ਲੈ ਕੀ ਮਾੜਾ ਸਾਡਾ।
ਮੈਂ ਤੇ ਵੇਖ ਕੇ, ਮੈਂ ਤੇ ਆਈ ਪਹਿਲੀ ਵਾਰ ਹੈਰਾਨ ਰਹਿ ਗਈ ਵੀ ਵੇਖ ਕਿੰਨਾ ਸੋਹਣਾ ਘਰ ਬਾਰ, ਕਿਤੇ ਕਿਸੇ ਚੀਜ਼ ਦੀ ਘਾਟ ਨਹੀਂ ਆਇਆ। ਇਹਨੂੰ ਪਤਾ ਨਹੀਂ ਕੀ ਲੜਦਾ ਵਾ, ਉਹ ਨੀ ਜੀ ਕਰਦਾ ਉੱਥੋਂ ਆਉਣ ਨੂੰ, ਗੱਲ ਕਾਹਦੀ ਆ?
ਦਵਿੰਦਰ, ਜਿੱਦਾਂ ਮਰਜ਼ੀ ਆ, ਬਿਸਤੀ ਕਰਾਤੀ ਸਾਰੇ।
ਕਰਾਤੀ ਨਹੀਂ?
ਕਰਾਤੀ ਨਾ ਸਾਰੇ। ਆਪਣੇ ਵੱਲ ਤਾਂ ਨਹੀਂ ਨਾ ਵੇਖਿਆ ਵੀ ਕੁਆਰਾ ਮੇਰਾ ਭਰਾ ਤੇ ਸ਼ੁਕਰ ਆ।
ਆਹੋ, ਉਹ ਨਹੀਂ ਸੋਚਿਆ।
ਪਹਿਲਾਂ ਤਾਂ ਮੈਨੂੰ ਤੁਸੀਂ ਦੱਸੋ ਹਾਂ ਵੀ ਕੀ ਐਡੀ ਆਹਰ ਆ ਗਈ ਸੀ, ਕੀ ਲੋੜ ਸੀ ਇਹਦੇ ਚਾਰ ਲਾਉਣ ਦੀ? ਇੱਥੇ ਵੀ ਆਪਣੀ ਬਿਸਤੀ ਸਾਰੇ ਕਰਾਈ ਤੇ ਜਿਹੜੀ ਮੇਰੀ ਉੱਥੇ ਹੋਣ ਡਈ ਉਹ ਤਾਂ ਕਿਤੇ ਇਹਨੂੰ ਪੁੱਛ ਕੇ ਵੇਖ।
ਮੈਂ ਨਹੀਂ ਕਿਤੇ ਉਹ ਤੁਹਾਡਾ ਜਵਾਈ।
ਇੰਨਾ ਫੋਨ ਤੁਹਾਨੂੰ ਲਾਇਆ, ਇੰਨਾ ਫੋਨ ਲਾਇਆ, ਫੋਨ ਹੀ ਨਹੀਂ ਚੁੱਕਿਆ।
ਨਹੀਂ, ਮੇਰੀ ਗੱਲ ਸੁਣ ਪ੍ਰੀਤ, ਮੈਂ ਤੇ ਉਦਾਂ ਇਹਨੂੰ ਵੜਦੀ ਸੀ ਵੀ ਚੱਲ ਜਦੋਂ ਏਦਾਂ ਬੋਲਦੀ ਬਾਲਦੀ ਉਦਾਂ ਮਾੜਾ ਜਿਹਾ ਖਿੱਚ ਕੇ ਰੱਖਿਆ ਕਰ, ਇਹਨੇ ਤੇ ਚੱਜ ਨਾਲ ਹੀ ਖਿੱਚ ਦਿੱਤਾ।
ਮੇਰੀ ਗੱਲ ਸੁਣ ਮਾਸੀ, ਤੁਹਾਡੇ ਜਵਾਈ ਦੇ ਸੁਭਾਅ ਦਾ ਤਾਂ ਤੈਨੂੰ ਪਤਾ ਹੀ ਆ, ਕਿਤੇ ਉਹ ਮਿਹਣੇ ਮਾਰਨ ਡਿਆ ਵਿਚਾਰੀ ਨੂੰ, ਮੇਰੇ ਕੋਲ ਤੇ ਜਰੀ ਨਹੀਂ ਗਈ, ਇਹਨੇ ਬਹਾਨਾ ਮਾਰਿਆ ਵੀ ਮੇਰੇ ਨਾਲ ਚੱਲ, ਅਸੀਂ ਤੇ ਪਰਦੇ ਨਾਲ ਆਈਆਂ ਹੀ ਓ ਚੋਰੀ।
ਆਏ ਦਾ ਦਵਾਈ ਦਾ ਬਹਾਨਾ ਲਾ ਕੇ ਆਏ ਆ।
ਆਹੋ।
ਵੀ ਫੋਨ ਨਹੀਂ ਚੁੱਕਿਆ, ਪਤਾ ਨਹੀਂ ਕੀ ਗੱਲ ਹੋਈ। ਦੱਸ ਮੈਨੂੰ ਫੋਨ ਚੁੱਕ ਕੇ ਮਰਦੇ ਦੱਸਦੇ ਤੇ ਸਹੀ ਵੀ ਗੱਲ ਹੋਈ ਕੀ।
ਨਹੀਂ, ਗੱਲ ਕਿਹੜੀ ਹੋਣੀ ਆ, ਉਹ ਗੱਲ ਦੇ ਇੱਥੇ ਤੇਰੇ ਪਟਾਟਾ ਪਏ ਈ ਸਾਡੇ ਘਰ ਉਦੋਂ ਦੇ।
ਕਹਿੰਦੇ
ਜਿੱਦਣ ਮੈਂ ਉਧਰ ਅੰਤਰਾ ਸਿਆਪਾ ਖਾਨਾ ਭੋਗ ਤੇ ਚਲ ਗਈ ਆ ਤੇ ਉਹ ਮਗਰੋਂ ਕਿਤੇ ਆ ਗਿਆ ਰੁਪਿੰਦਰ ਸਿੰਘ।
ਹਾਂ।
ਤੇ ਉਹ ਤੋਂ ਇਹ ਗੱਲਾਂ ਚੱਲੀਆਂ ਈ, ਹੋਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਸਾਡੇ ਘਰ ਚ ਹੋਈ। ਉਹਨੂੰ ਤਾਂ ਮੈਂ ਖੱਤੇ ਨੂੰ ਆਖਿਆ ਵੀ ਮਾੜਾ ਮੋਟਾ ਉਦਾਂ ਹੀ ਝਿੜਕ ਲਾ, ਉਹਨੇ ਤਾਂ ਫੜ ਕੇ ਫੜਕਾ ਹੀ ਦਿੱਤਾ।
ਪਤਾ ਕੀ ਆ?
ਨਹੀਂ, ਪਹਿਲੀ ਗੱਲ ਵੇਖ, ਨਿੱਕੀਆਂ ਨਿੱਕੀਆਂ ਗੱਲਾਂ ਦੱਸਣ ਦਾ ਮਤਲਬ ਵੀ ਕੀ?
ਲੋੜ ਹੀ ਨਹੀਂ।
ਕਿੰਨੇ ਕੁ ਤੂੰ ਇੱਥੇ ਤੰਗ ਆ?
ਆਹੋ।
ਜੇ ਗੋਪੀ ਨੇ ਪੈਗ ਲਾ ਹੀ ਲਿਆ ਸੀ ਤੇ ਕੀ ਲੋੜ ਸੀ ਦੱਸਣ ਦੀ ਉਹਨੂੰ? ਉਹਨੂੰ ਗੁੱਸਾ ਆ ਗਿਆ ਵੇ। ਜੇ ਲਾ ਵੀ ਲਈਆਂ ਦੋ ਤੇ ਕੀ ਹੋ ਗਿਆ, ਬੰਦੇ ਲਈ ਕੋ ਕਰਦੇ ਆ।
ਜਿੱਥੇ ਦੋ ਭਾਂਡੇ ਖੜਕਦੇ ਹੀ ਆ।
ਗੱਲ ਨੂੰ ਇੰਨਾ ਤਾਂ ਚੁੱਕਿਆ, ਮੇਰੀ ਤੇ ਆਪ ਸਾਰੇ
ਉੱਥੇ ਪੋਚਾ ਨਹੀਂ ਆ, ਉੱਥੇ ਐ ਨਹੀਂ ਆ, ਉੱਥੇ ਜੈਨ ਹਾਂ।
ਹੁਣ ਦਵਿੰਦਰ, ਭਾਵੇਂ ਸੋਨੇ ਦੀ ਉਹ ਖਾਲੀ ਦਵੇ, ਇਹਨੇ ਮੈਂ ਜੋ ਆਪਣੀ ਧੀ ਵਿਆਹੀ, ਕਿਤੇ ਮੇਰੇ ਜਵਾਈ ਨੇ ਦੰਦ ਤੋਂ ਦੰਦ ਨਹੀਂ ਚੁੱਕਿਆ, ਇਹਨੇ ਮੇਰੇ ਜਵਾਈ ਨੇ ਸਾਡੀ ਕੁੱਤੇ ਖਾਣੀ।
ਉਹ ਗੱਲ ਨਹੀਂ ਬਣਨੀ। ਚੱਲ ਮਾਸੀ ਰੋ ਨਾ, ਕੋਈ ਨਾ, ਪਰ ਫਿਰ ਵੀ ਤੂੰ ਨਾ ਥੋੜਾ ਜਿਹਾ ਗੋਪੀ ਵੀਰ ਨੂੰ ਸਮਝਾ ਕੇ ਰੱਖਿਆ ਕਰ, ਆਖਿਆ ਕਰ।
ਬੜਾ ਸਮਝਾਇਆ ਮੈਂ ਸ਼ੇਰ ਦੀਆਂ ਠੀਕਰਾਂ ਭਾਲੀਆਂ ਮੈਂ ਬਾਅਦ ਹੀ ਗਈ।
ਕੀ ਚੱਲ। ਮੇਰੀ ਗੱਲ ਸੁਣ।
ਆ ਪਹਿਲਾਂ ਵਾਲੀ ਗੱਲ ਨਹੀਂ ਆ।
ਨਹੀਂ ਨਹੀਂ।
ਹੁਣ ਇਹ ਵੀ ਸੋਚਿਆ ਕਰੋ ਥੋੜਾ ਜਿਹਾ ਵੀ ਮੈਂ ਵੀ ਉੱਥੇ ਕੱਲ ਨੂੰ ਉੱਥੋਂ ਅਗਲਾ ਜੁੱਲੀ ਡੰਡਾ ਮੇਰਾ ਚੁੱਕੂਗਾ ਤੇ ਆਖੂਗਾ ਤੋਰਾਂ ਤੁਸੀਂ ਆਪਣੇ ਘਰ ਤੇ ਫਿਰ ਮੈਂ ਕੀ ਕਰੂੰਗੀ?
ਧੀ ਵੀ ਆ ਤੁਹਾਡੀ।
ਜਦੋਂ ਘਰ 'ਚ ਗੱਲ ਹੁੰਦੀ, ਮੇਰਾ ਤੇਰੇ ਵੱਲ ਹੀ ਧਿਆਨ ਚੱਲ ਜਾਂਦਾ। ਮੈਂ ਕਿਹਾ ਮੇਰੀ ਧੀ ਦੀ ਵੀ ਕਦਰ ਘਟ ਗਈ ਆ।
ਕਹਿੰਦਾ ਸੀ ਮੈਂ ਵੜ ਨਹੀਂ ਦੇਣੀ ਹੁਣ ਉੱਥੇ, ਤੂੰ ਵੜ ਕੇ ਦੱਸੀ ਉਹ ਕਿੱਦਾਂ ਆ ਜਾਣਗੇ ਲੈਣ ਇਹਨੂੰ, ਨਾ ਉਹਨੂੰ ਆਉਣ ਦੇਣਾ ਹੀ ਉਹਨਾਂ ਨੇ। ਹੁਣ ਤੇ ਕਿਸੇ ਗੱਲ ਨਹੀਂ ਘੱਲਣੀ ਜਿੱਦਾਂ ਦੇ ਸਿਆਪੇ ਉੱਥੇ ਪਏ ਆ।
ਆ ਤਾਂ ਮੈਂ ਇਹਨੂੰ ਇਹਦੀ ਦਵਾਈ ਦਾ ਬਹਾਨਾ ਮਾਰ ਕੇ ਨਿਕਲੀ।
ਮੈਂ ਤੇ ਜਾਣਾ ਨਹੀਂ ਹੁਣ, ਇਹੋ ਜਾਵੇ ਤੇ ਇਹੋ ਜਾਵੇ, ਮੈਂ ਨਹੀਂ ਜਾਣਾ।
ਚੱਲ ਜੇ ਤੂੰ ਮਾੜਾ ਮੋਟਾ ਮਾਸੀ ਆਖਿਆ ਸੀ ਖਿੱਚ ਕੇ ਰੱਖ, ਇੱਕ ਅੱਧੀ ਲਾ ਦਿੰਦਾ ਅੰਦਰ ਬੰਦ ਕਰ
ਧੀਏ, ਖਿੱਚ ਕੇ ਰੱਖ ਕੇ ਲੋਕੀ ਮਾਰ ਮਾਰ ਹੀ ਛੱਡਾ ਦਿੰਦੇ ਮੂੰਹ ਸਿਰ।
ਛੱਡੋ ਇਹਨਾਂ ਗੱਲਾਂ ਨੂੰ।
ਹਾਂ।
ਹੁਣ ਇਹ ਗੱਲ ਤੇ ਨਾ ਮੈਂ ਨਹੀਂ ਜਾਣਾ, ਹੁਣ ਤੁਹਾਨੂੰ ਇੱਕ ਵਾਰੀ ਆਉਣਾ ਹੀ ਪੈਣਾ। ਕਿਉਂ ਦਵਿੰਦਰ?
ਨੇਣਾ ਹੀ ਪੈਣਾ ਵਾ, ਤੁਹਾਡੀ ਧੀ ਆ ਉੱਥੇ, ਤੁਹਾਨੂੰ ਨੇਣਾ ਹੀ ਪੈਣਾ ਮਾਸੀ ਜੀ।
ਹਾਂ। ਅਗਲੀ ਨੇ ਤੇ ਕਹਿਣਾ ਮੈਂ ਨਹੀਂ ਜਾਣਾ, ਮੈਂ ਆ ਗਈ। ਅਗਲੀ ਤੇ ਆਪਣੇ ਪੁੱਤ ਕੋਲ ਪਹੁੰਚ ਗਈ, ਉਹਨੂੰ ਕੀ ਲੋੜ ਵਾ?
ਆਹੋ ਨਾ, ਉਹਨੇ ਨਹੀਂ।
ਪ੍ਰੀਤ, ਉਹ ਏਦਾਂ ਕਹੂਗੀ ਮੈਂ ਨਹੀਂ ਜਾਣਾ ਤੇ ਗਾੜੀ ਰੁਪਿੰਦਰ ਸੋਹਣੀ ਚੰਗਾ ਹੁੰਦਾ।
ਮੰਮੀ ਪੋਚਾ ਤੇ ਹੁਣ ਤੁਹਾਨੂੰ ਹੀ ਪਾਉਣਾ ਪੈਣਾ।
ਪਿੰਦਰ ਸੋ ਚੰਗਾ ਕਹੂਗਾ।
ਪੋਚਾ ਤੇ ਤੁਹਾਨੂੰ ਹੀ ਪਾਉਣਾ ਪੈਣਾ। ਉਹ ਸਿੱਧਾ ਕਿਉਂ ਜਾਂ ਫਿਰ ਏਦਾਂ ਕਰਿਓ, ਗੋਪੀ ਨੂੰ ਰਹਿਣ ਦਿਓ, ਗੋਪੀ ਵੱਲ ਵੇਖ ਕੇ ਇਹਨਾਂ ਨੇ ਜ਼ਿਆਦਾ ਚਿਰਨਾ ਵਾ।
ਹਾਂ। ਆਹ।
ਆਪ ਹੀ ਆਇਓ ਤੁਸੀਂ, ਆਪ ਹੀ ਆਇਓ ਤਾਂ ਕਿਉਂ ਚਲੋ ਖਾਧੀ ਪੀਤੀ ਸੌ ਵਾਧਾ ਘਾਟਾ ਹੋ ਜਾਂਦਾ, ਹੁਣ ਏਦਾਂ ਟੁੱਟ ਕੇ ਥੋੜਾ ਬਹਿ ਜਾਈਦਾ ਵਾ।
ਮਾਸੀ ਜੀ, ਮਰਦਿਆਂ ਨੂੰ ਅੱਕ ਚੱਬਣਾ ਪੈਣਾ ਵਾ, ਕੀ ਕਰਨਾ ਹੁਣ ਹੈਂ?
ਚੱਲ ਇੱਕ ਵਾਰੀ ਆਉਂਗੀ, ਫਿਰ ਇਹਨੂੰ ਮੈਂ ਦਫਾ ਕਰੂੰਗੀ, ਕੰਮ ਤੇ ਚੱਲ ਜਾ ਤੇ ਮੈਂ ਆ ਜਾਊਂਗੀ।
ਇੱਕ ਤੇ ਆ ਤੁਹਾਡਾ ਗਵਾਂਢ ਹੀ ਏਡਾ ਗਰਕ ਜਾਣਾ ਹੈ, ਮੁੰਡੇ ਨੇ ਤੁਹਾਨੂੰ ਪੁੱਛਿਆ ਤੇ ਸਿੱਧਾ ਫੋਨ ਲਾਤਾ।
ਇਹ ਤੇ ਮੈਨੂੰ ਪਤਾ ਨਹੀਂ ਕਦੋਂ ਕਦੇ ਚਾਹੁੰਦੇ ਆ ਵੀ ਵਿਆਹ ਜਾਵੇ ਤੇ ਇਹਨਾਂ ਦੇ ਘਰ ਆ ਕੰਮ ਹੋ ਜਾਏ।
ਸਾਰਾ ਸਿਆਪਾ ਹੀ ਇਹਦਾ ਹੋਇਆ।
ਚੰਗੀ ਕੁੱਤੇ ਖਾਣੀ ਕਰਨੀ ਸੀ ਮੁੰਡੇ ਦੀ।
ਨਾ ਫੋਨ- ਨਹੀਂ, ਦੋ ਲਾਈਆਂ ਸੀ, ਆਪੇ ਘਰ 'ਚ ਠੰਡਾ ਠੰਡਾ ਹੋ ਜਾਂਦਾ, ਨਾ ਉੱਥੇ ਫੋਨ ਜਾਂਦਾ ਤੇ ਨਾ ਕੋਈ ਗੱਲ ਹੋਣੀ। ਤੇ ਸੜ ਜਾਣਾ ਫੋਨ ਵੀ ਚੁੱਕਿਆ ਵੀ ਤੇਰੇ ਜਵਾਈ ਨੇ।
ਨਾਲੇ ਮੇਰੀ ਗੱਲ ਸੁਣ ਪ੍ਰੀਤ, ਦੋਵਾਂ ਜੀਆਂ ਦੀ ਲੜਾਈ ਦੇ ਵਿੱਚ ਕੌਣ ਮਸਲਾ ਕਰ ਸਕਦਾ ਵਾ? ਆਪਾਂ ਹੀ ਝੱਲਣਾ ਵਾ ਉਹਨਾਂ ਦੋਵਾਂ ਜੀਆਂ ਨੇ।
ਮੈਨੂੰ ਤੇ ਮਾਸੀ ਇਹਦਾ ਬੜਾ ਹੀ ਤਰਸ ਆਉਂਦਾ ਈ, ਰਾਤ ਦਿਨ ਇੰਨੀ ਕੁੱਤੇ ਖਾਣੀ ਕਰਦੇ ਇਹਦੀ ਤਿੰਨੇ ਜਾਣੇ। ਤੀਜੀ ਵੀ ਹੁਣ ਚਲ ਗਈ, ਅੱਗੇ ਤੇ ਦੋ ਹੀ, ਹੁਣ ਤੀਜੀ ਫੇਰ ਚਲ ਗਈ ਆ।
ਨਹੀਂ ਅਸੀਂ ਤਾਂ ਮਾਵਾਂ ਧੀਆਂ ਦਵਿੰਦਰ ਪਛਤਾਉਣ ਡਏ ਪਿਆ ਤੇ ਅਸੀਂ ਐਵੇਂ ਲਿਆ ਕੇ ਤੇ ਪੁਆੜਾ ਪਾ ਲਿਆ।
ਇਹਦਾ ਜੀਣਾ ਹਰਾਮ ਕਰਾ। ਹਾਂ,
ਮੇਰੀ ਧੀ ਦੀ ਵੀ ਉੱਥੇ ਕਦਰ ਘਟ ਗਈ।
ਘਟ ਗਈ, ਘਟ ਗਈ ਆ ਕਿ ਘਟਾਤੀ ਉਹਨੇ, ਕੀ ਕਰਨਾ। ਤੇ ਹੁਣ ਤੁਸੀਂ ਨੇਜੋ, ਕੋਈ ਗੱਲ ਨਹੀਂ ਆ, ਆਓ ਤੇ ਉਹਨੂੰ ਮੈਂ ਤੇ ਨਹੀਂ ਗੋਪੀ ਨਾਲ ਲਿਆਈ, ਤੂੰ ਨਹੀਂ ਗੋਪੀ ਨੂੰ ਨਾ ਲਿਆਈ, ਗੋਪੀ ਆਵੇ ਸਗੋਂ।
ਨਿਆਣਾ ਹੀ ਪੈਣਾ ਵਾ। ਜੇ ਮੈਂ ਕੱਲੀ ਆ ਗਈ ਨਾ ਉਹਦੀ ਗੱਲ ਸੁਣੋ ਦਵਿੰਦਰ ਦੀ, ਉਹਨੇ ਫੇਰ ਬਹਾਨਾ
ਹਾਂ
ਜਾਂ ਫਿਰ ਗੋਪੀ ਆਵੇ ਤੇ ਇੱਕੋ ਗੱਲ ਹੀ ਕਵੇ ਵੀ ਮੈਨੂੰ ਪਤਾ ਹੀ ਕੋਈ ਨਹੀਂ, ਮੈਂ ਪੈਗ ਲਾਇਆ, ਮੈਨੂੰ ਜ਼ਿਆਦੀ ਹੋ ਗਈ ਤੇ ਮੈਂ ਗਾਂਹ ਤਾਂ ਵੀਰ ਨਹੀਂ ਲਾਉਂਦਾ।
ਲਾਉਣਾ ਤੇ ਉਹ ਆਊਗਾ ਤੇ ਘੱਲਣੀ ਆ।
ਆਹੋ,
ਹੁਣ ਪ੍ਰੀਤ ਏਦਾਂ ਕਰਾਂਗੇ, ਮੇਰੀ ਗੱਲ ਸੁਣ, ਭਾਵੇਂ ਉਹ ਵੱਡਾ ਤੇ ਭਾਵੇਂ ਉਹ ਨਿੱਕਾ ਹਰਪਿੰਦਰ ਸਿੰਘ, ਅਸੀਂ ਦੋਵੇਂ ਮਿੰਨਤ ਤਰਲਾ ਕਰ ਲਾਂਗੇ।
ਹੁਣ ਮਿੱਟੀ ਤੇ ਤੁਹਾਨੂੰ ਪਾਉਣੀ ਪੈਣੀ ਆ,
ਹੈਂ,
ਕਰਨਾ ਪੈਣਾ ਵਾ।
ਕਰਨਾ ਹੀ ਪੈਣਾ, ਤਾਂ ਹੀ ਤੇ ਮੈਂ ਆਈ ਇੱਥੇ, ਹੋਰ ਕੀ ਕਰਨ ਆਈ ਆ।
ਚੱਲ ਗੱਲਾਂ ਛੱਡੋ, ਘੁੱਟ ਮਾਸੀ ਚਾਹ ਪਿਆ ਦੇ, ਅਸੀਂ ਤੇ ਖੱਪ ਗਈਆਂ ਮੈਂ ਤੇ ਇਹਨੇ ਚਾਹ ਪਿਆ ਘੁੱਟ ਤੇ ਪੜਦੇ ਨਾ
ਆਈ ਮੁੜ ਜਾਣਾ ਛੇਤੀ।
ਤੇ ਤੂੰ ਫੋਨ ਹੀ ਮਾੜਾ ਜਿਹਾ ਮੈਨੂੰ ਕਰ ਲੈਂਦੀ, ਚੁੱਪ ਕਰਕੇ ਆਣ ਵੜਦੀ ਏ, ਚੁੱਪ ਕਰਕੇ।
ਆਈਆਂ। ਲੈ ਫੋਨ ਕਰ ਲੈਂਦੀ ਆ ਜਿੱਦਣ ਜਿੱਦਣ ਆਹੋ ਕਪੱਤ ਇੰਨਾ ਹੋਇਆ ਤੂੰ ਤੇ ਫੋਨ
ਫੋਨ ਦੋ ਦਿਨ ਫੋਨ ਲਾਉਂਦੀ ਰਹੀ, ਕਿਤੇ ਚੁੱਕਿਆ ਨਹੀਂ। ਇੰਨੀ ਟੈਨਸ਼ਨ ਮੈਂ ਲਈ ਵੀ ਪਤਾ ਨਹੀਂ ਕੀ ਹੋ ਗਿਆ ਹੋਣਾ।
ਮੈਂ ਕਿਹੜਾ ਧੀਏ ਨਾਲ ਲਈ ਫਿਰ, ਤੈਨੂੰ ਪਤਾ ਬਾਹਰ ਅੰਦਰ ਮੈਂ ਖੜਦੀ ਨਾਲ, ਇੱਥੇ ਕਿਤੇ
ਨਾਲੇ
ਆ ਮੰਮੀ ਬਹਾਨੇ ਜੇ ਨਾ ਮਾਰ, ਮੈਨੂੰ ਪਤਾ ਤੂੰ ਕਿਹੜੀ ਗੱਲੋਂ ਨਹੀਂ ਫੋਨ ਚੁੱਕਿਆ।
ਪਿਆ ਰਹਿੰਦਾ।
ਆਹੋ ਡਰਦੀ ਨੇ ਨੀ ਚੁੱਕਿਆ ਲੱਗਦਾ।
ਇਹਨੇ ਹੁਣ ਮੈਨੂੰ ਪੁੱਛਣਾ ਵਾ।
ਆਹੋ
ਕੀ ਕਰਾਂ ਫਿਰ, ਤੇਰਾ ਫੋਨ ਵੇਖ ਕੇ ਉਹਦਾ ਕੰਮ ਜਾਣੀ, ਅੱਜ ਪਤਾ ਨੀ ਕੀ ਹੋ ਗਿਆ ਅੱਗੋਂ।
ਆਹ ਲੱਲਾ
ਆਹੋ ਮੈਂ ਤੇ ਬੰਦੂਕ ਫਿੱਟ ਕੀਤੀ ਤੇਰੇ ਤੇ। ਚਾਹ ਬਣਾ ਘੁੱਟ ਤੇ ਅਸੀਂ ਚੱਲ ਜਾਣਾ ਛੇਤੀ।
ਚਾਹ ਬਣਾ ਲਾ ਘੁੱਟ, ਚੱਲੀਏ। ਹਾਂ ਜੇ ਅਗਲਿਆਂ ਨੂੰ ਪਤਾ ਲੱਗ ਗਿਆ, ਮੇਰੇ ਤੇ ਆਪ ਜੈਨ ਸਾਹ ਸਾਹ ਡਈ ਕਰਨ।
ਨਹੀਂ ਕੋਈ ਨੀ, ਨੀ ਡਰਨਾ ਕਿਤੇ ਬਗਾਨੇ ਥਾਂ ਆਈਆਂ ਧੀਏ।
ਹਾਂ ਬਗਾਨੇ ਥਾਂ ਦੱਸ ਕੇ ਨਹੀਂ ਆਈਆਂ ਮਾਸੀ, ਤੈਨੂੰ ਕੀ ਪਤਾ ਵਾ ਕੀ ਘਰ ਚ ਰਾਮਲੀਲਾ ਚੱਲਣ ਡਈ ਆ।
ਮੇਰੀ ਗੱਲ ਸੁਣ, ਮਾਸੀ ਨੂੰ ਦੱਸਿਆ ਸੀ ਦਵਾਈ ਲੈਣ ਚੱਲੇ?
ਹਾਂ ਕਾਹਦਾ? ਆ ਨਹੀਂ ਸੱਸ ਨੂੰ ਨਹੀਂ ਦੱਸਿਆ, ਉਹ ਤੇ ਮੈਂ ਕੱਲੇ ਜੋਬਨ ਨੂੰ ਦੱਸ ਕੇ ਆਈ।
ਹਾਂ
ਜੇ ਕਿਤੇ ਮੇਰੀ ਸੱਸ ਸਾਲੋ ਤਾਲੋ ਨੂੰ ਪਤਾ ਲੱਗ ਗਿਆ, ਉਹਨੇ ਮੈਨੂੰ ਘਰ ਨਹੀਂ ਵੜਨ ਦੇਣਾ, ਉਹਨੇ ਕਹਿਣਾ ਕਿੱਥੇ ਗਈ ਹਾਂ, ਕੀ ਕਰਨ ਗਈ ਹਾਂ।
ਲੈ ਤੇ ਗੱਲ ਸੁਣ, ਜੇ ਮੰਮੀ ਨੇ ਕਹਿਣਾ ਕੋਈ ਗੱਲ ਹੋਈ ਤੇ ਕਹਿਣਾ ਸੱਸ ਨੂੰ ਪਤਾ ਨਹੀਂ ਤੇ ਇਹ ਨਾਲ ਦਵਾਈਆਂ ਦਵਾਉਣ ਗਈ।
ਹੁਣ
ਗੱਲ ਤੇ ਕਰ ਲਈਦੀ ਇਹਦੀ ਘਰ ਵੀ ਮੈਂ ਠੀਕ ਨਹੀਂ ਆ।
ਹੈ ਹੀ ਨਹੀਂ ਘਰ। ਜੋਬਨ ਨੂੰ ਪੁੱਛਿਆ ਕੋਈ ਨਹੀਂ, ਸਾਂਭ ਲੈਣੀ ਜੋਬਨ ਨੇ ਗੱਲ। ਇੱਕ ਮੇਰਾ ਪਿੱਛੇ ਧਿਆਨ ਆ, ਉਹ ਵੀ ਆਈ ਉੱਥੇ ਆ, ਜੋਬਨ ਵੀ ਖੁੱਲਾਂ ਮਿਲੀਆਂ ਹੋਣੀਆਂ ਵਾ, ਗੱਲਾਂ ਬਾਤਾਂ ਮਾਰਦੇ ਹੋਣੇ ਬਹਿ ਕੇ। ਹਾਂ
ਉਹਦਾ ਵਹਿਮ ਨਾ ਖਾ ਲੈਣਾ ਉਦਾਂ ਹੀ। ਆਂਢ ਗੁਆਂਢ ਤੇ ਅੱਗੇ ਆਂਦਾ ਵੀ ਕੋਈ ਗੱਲ ਹੋਵੇ ਸਹੀ ਤੇ ਤਮਾਸ਼ਾ ਵੇਖੀਏ।
ਲੈ ਧੀਏ, ਤੁਸੀਂ ਮੈਨੂੰ ਫੋਨ ਨਹੀਂ ਕੀਤਾ ਤੇ ਮੈਂ ਤੇ ਲਿਆਈ ਵੀ ਨਹੀਂ ਕੁਛ ਹੁਣ। ਕੀ ਕਰਾਂ, ਏਦਾਂ ਮੇਰੀ ਧੀ ਪੀ ਲਓ ਹੁਣ।
ਕੋਈ ਗੱਲ ਨਹੀਂ,
ਤੁਸੀਂ ਵੀ ਪੀ ਲੈਣੀ ਸੀ,
ਮੈਂ ਪੀ ਆਈ ਸੀ ਅੱਗੇ, ਪੀ ਕੇ ਤੇ ਫੇਰ ਹੀ ਉੱਧਰ ਦਫਾ ਹੋਈ ਆ, ਉਹਨਾਂ ਦੀਆਂ ਖੱਤੀਆਂ ਦੀਆਂ ਸੁਣਨ ਗਈ।
ਖਿੱਚਿਆ ਕਰ।
ਜਿਹੜਾ ਬੋਲਦਾ ਨਾ ਬੋਲਣ ਦੇ, ਐਵੇਂ ਨਾ ਖਪੀ ਜਾ ਆਂਢ ਗੁਆਂਢ ਦੇ ਨਾਲ ਪੇਚੇ ਪਾ ਪਾ ਬਈ ਜਾ ਸਾਰਿਆਂ ਨਾਲ।
ਨਾਲੇ ਇੱਥੇ ਦਰਵਾਜ਼ੇ ਖੁੱਲੇ ਛੱਡੇ ਆ, ਕੋਈ ਚੋਰ ਵਿਚੱਕਾ ਆ ਗਿਆ ਤੇ ਲੁੱਟ।
ਆਹ
ਪ੍ਰੀਤ ਮੈਂ ਤੇ ਉਦੋਂ ਦੀ ਬਾਹਰ ਨੀ ਨਿਕਲਦੀ, ਨਖੱਤੀਆਂ ਘਰੇ ਹੀ ਤੁਰੀਆਂ ਆਉਂਦੀਆਂ, ਕੀ ਹੋਇਆ ਕੀ ਹੋਇਆ, ਇੱਕ ਦੀ ਸੁਣਾ ਦੋਵਾਂ ਦੀ ਸੁਣਾ।
ਕਿਆ ਕਰ ਜੋ ਤੁਹਾਡੇ ਘਰਾਂ ਚ ਹੁੰਦਾ
ਮੈਨੂੰ ਨਾ ਘਬਰਾਹਟ ਜੀ ਹੋਣ ਡਈ ਆ, ਪਤਾ ਨੀ ਕਾਹਤੇ।
ਕੰਨ
ਹਾਂ ਇਦਾਂ ਹੀ ਕਿ ਬਸ
ਉਹ ਤਾਂ ਖਾਈ ਜਾਨੀ ਹਾਂ ਦਵਾ ਦਵ, ਤਲੀਆਂ ਚੀਜ਼ਾਂ ਨਾਲ ਘਬਰਾਹਟ ਹੀ ਹੋਣੀ ਆ।
ਨਹੀਂ ਖਾਲੀ ਨਹੀਂ, ਉਹ ਨੀ ਗੱਲ, ਓਦਾਂ ਹੀ ਦਿਲ ਨੂੰ ਖੋਜ ਹੀ ਪੈਣ ਡਈ, ਮੈਂ ਤਾਂ ਕਹਿਣ ਡਈ ਹਾਂ ਚੱਲ ਚਾਹ ਨਹੀਂ ਕਾਲਜਾ
ਹਾਂ
ਧੀਏ ਦੱਸ, ਤੇ ਜਾਂ ਤੁਸੀਂ ਰੱਖੋ ਜਾਂ ਤੇ ਮੈਂ ਜਾਵਾਂ ਕਿੱਧਰ।
ਫੂਕ ਲਈ
ਨਹੀਂ ਨਹੀਂ ਕੋਈ ਨਹੀਂ।
ਹਾਂ
ਕੀ ਜਾਣਾ ਹੁਣ।
ਮੰਮੀ, ਅਸੀਂ ਚੱਲੀਏ ਹੁਣ। ਪਤਾ ਕਿਉਂ? ਦੱਸਿਆ ਨਹੀਂ ਆ ਘਰ, ਪਤਾ ਲੱਗ ਗਿਆ ਤਾਂ ਮੈਂ ਕਪੱਤ ਪਊ, ਕਪੱਤ ਤੇ ਅੱਗੇ ਬੜਾ ਰਹਿਣ ਡਿਆ ਘਰ 'ਚ।
ਮੈਂ ਦੋ ਦੋ ਰੋਟੀਆਂ ਖਾ ਜਾਓ, ਮੈਂ ਲਾਉਣੀ ਆ।
ਉਹ ਨਹੀਂ ਮੰਮੀ, ਰਾਹ 'ਚੋਂ ਖਾ ਪੀ ਕੇ ਆਏ ਆ, ਅਸੀਂ ਕਿਹੜਾ ਦੂਰ ਜਾਣਾ ਵਾ।
ਹਾਏ ਹਾਏ, ਪਾਇਆ ਹੀ ਜੇਬ 'ਚ ਹੱਥ, ਲੱਗਦਾ 500 ਰੁਪਈਆ ਮਿਲੂਗਾ। ਚੱਲ ਮਨਾ ਤੇਰੀ ਤੇ ਚਾਂਦੀ ਚਾਂਦੀ। ਮਾਸੀ, ਆਹ ਕੰਮ ਨਾ ਕਰੀ।
ਮੈਂ ਪੁੱਤ ਸਵੇਰ ਦੀ ਨੀ ਦਵਾਈ ਖਾਧੀ, ਦਵਾਈ ਕੱਢਣ ਡਈ ਆ।
ਹੈਂ? ਅੱਛਾ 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 ਅੱਛਾ, ਚੱਲ ਆ ਚੱਲ।
ਹਾਂ, ਚਾ ਤੋਰ ਕੇ ਫੇਰ ਕੱਢਦੀ ਆ। ਚਲੋ ਤੋਰ ਹੀ ਆਵਾਂ ਫੇਰ।
ਵੇਖਾਂ ਅੰਦਰ ਕਿਤੇ, ਅੰਦਰ ਵੇਖ ਵੇਖ ਕਿਤੇ ਸਮਾਨ ਨਾ ਭਰੇ ਪਏ ਅੰਦਰ, ਕਿਸੇ ਗੱਲ ਦੀ ਕਮੀ ਹੈਗੀ?
ਆਹ ਨਹੀਂ, ਘਰ ਬਾਰ ਤੇ ਸੋਹਣਾ ਵਾ।
ਹਾਂ,
ਹਾਂ, ਉਹ ਹੀ ਫੱਟੀ ਠੰਡਾ ਦੁੱਧ ਫੂਕਾਂ ਦਿੰਦੀ।
ਆ ਵੇ
ਹਾਂ,
ਨੰਬਰ ਫੜਾਏ ਆ ਵੇ,
ਆਹੋ, ਆ ਜਾਲੀ ਥਾਣੀ
ਹਾਂ,
ਕੀ ਕਰਾਂ?
ਤੁਹਾਡਾ ਆਂਢ ਗੁਆਂਢ ਹੀ ਮਾੜਾ ਵਾ।
ਹੈ
ਹਾਂ
ਹਾਂ ਬੜੇ ਹੈਂ
ਵੇਖ ਕਿਤੇ ਆਵਾਜ਼ਾਂ ਮਾਰਦੀ ਗਈ ਹੈ।
ਹਾਂ, ਚੱਲ ਕੋਈ ਨੀ ਮਾਸੀ।
ਜੇ ਨਖੱਤਿਆ ਦੇਣਾ ਹੀ ਤੇ ਆ ਅੰਦਰ ਦੇ ਲੈਨੋ, ਇੱਧਰ ਦੇਤਾ ਉੱਧਰ।
ਆਹੋ ਚੱਲ ਕੋਈ ਨੀ ਮਾਸੀ, ਹੁਣ ਟੈਨਸ਼ਨ ਨਾ ਲੈ, ਸਾਨੂੰ
ਆ
ਉਹਨੇ ਬੂਹੇ ਬਾਰੀਆਂ ਭੰਨ ਭੰਨ ਵੀ ਖੇੜੇ।
ਜਾ ਲੈਣ ਦੇ। ਮਾਸੀ ਮੈਂ ਕੀ ਦੱਸਾਂ, ਤੁਹਾਡਾ ਗਵਾਂਢ ਹੀ ਮਾੜਾ ਵਾ, ਤੂੰ ਖਿੱਚ ਕੇ ਨੀ ਰੱਖਦੀ, ਸਿਰ ਤੇ ਚੜਾ ਲੈਨੀ ਆ।
ਹਾਂ,
ਆ ਤੇ ਆ
ਤੇ ਕਿਸੇ ਨੂੰ ਨਹੀਂ ਪਤਾ ਲੱਗਣਾ, ਐਦੀ ਲੱਗਾ ਲੋਕਾਂ ਨੂੰ ਪਤਾ।
ਮਾਸੀ ਕਿਤੇ ਸਾਡਾ ਨਾ ਪਤਾ ਲੱਗ ਜੇ, ਸਾਨੂੰ ਜਾ ਲੈਣ ਦੇ ਚੰਗਾ ਫਿਰ।
ਮੰਮੀ,
ਹੈਂ, ਆਹੋ ਆਹੋ,
ਉਹ ਹਮਨੇ ਬੰਨ ਬੰਨ ਪੈਣੇ ਨੇ ਜਾ ਜਾ ਕੇ ਆਡੀ ਬਟੌਂਡੀ ਚੁੱਕੀ।
ਮੈਂ ਕਿਹਾ ਆ ਜਾਇਓ ਟਾਈਮ ਨਾਲ, ਆ ਜਾਇਓ ਤੇ ਉਹਨੂੰ ਨਾਲ ਲਿਆਈ ਸਵਾਤ ਨਾਲ।
ਆ ਜਾਂਗੇ, ਨਹੀਂ ਆ ਜਾਂਗੇ। ਨਹੀਂ ਹੁਣ ਤੇ ਤੇਰੇ ਪਿੰਡ ਵੱਲ ਨੂੰ ਵੇਖਣ ਨੂੰ ਵੀ ਨੀ ਮੇਰਾ ਜੀ ਕਰਦਾ, ਜਿਹੜੀ ਹਟਣਾ ਹੋ ਗਈ ਆ।
ਇਹਦਾ ਘਰ ਆਹੋ, ਹੁਣ ਕਿਉਂ ਵੇਖਣਾ ਤੁਸੀਂ?
ਹਾਂ, ਕੀ ਕਰਾਂ?
ਹੁਣ ਘਰ ਹੁੰਦਾ ਤਾਂ ਮੈਂ ਇਹਦੀ ਕੁੱਤੇ ਖਾਣੀ ਕਰਕੇ ਜਾਂਦੀ।
ਹਾਂ
ਧੀ ਆ ਤੇਰੀ, ਵੇਖਣਾ ਪੈਣਾ ਵਾ।
ਹਾਂ
ਫਰੀਦਾ, ਉਹ ਤਾਂ ਇੱਥੋਂ ਹੀ ਮਿਲ ਲਓ ਫਿਰ, ਇੱਥੋਂ ਕਿਸੇ ਨੇ ਕਿਸੇ ਨੇ ਮੈਨੂੰ ਘੇਰ ਲੈਣਾ।
ਠੀਕ ਵਾ। ਤੇ ਮੇਰੀ ਗੱਲ ਸੁਣ, ਦਰਵਾਜ਼ਾ ਬੰਦ ਰੱਖਿਆ ਕਰ, ਬਾਹਰਲਾ ਬੂਹਾ ਵੀ ਖੁੱਲਾ ਤੇ ਅੰਦਰਲਾ ਵੀ ਖੁੱਲਾ ਸੀ ਜਦੋਂ ਅਸੀਂ ਆਈਆਂ।
ਹਾਂ ਚੰਗਾ ਪੁੱਤ। ਨਹੀਂ ਇਹ ਬੰਦ ਰਹਿੰਦਾ, ਖੜਕਾਉਂਦੀਆਂ ਆਣ ਕੇ ਭਾਂਦੀਆਂ ਏਦਾਂ ਜਿੱਦਾਂ ਕਿਤੇ ਕੀ ਅੱਗ ਲੱਗੀ ਹੁੰਦੀ ਆ।
ਚੱਲ ਕੋਈ ਨੀ,
ਉਹ ਟੈਨਸ਼ਨ ਨਾ ਲੈ, ਕੋਈ ਨਹੀਂ ਹੋ ਗਿਆ, ਆਇਓ ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲਾਂਗੇ, ਸਾਰਾ ਕੁਝ
ਕੋਈ ਨੀ,
ਆ ਦਵਾਈ ਖਾ ਲਈ ਹੁਣ ਟਾਈਮ ਨਾਲ ਕੱਢ ਕੇ
ਹੋ ਜਾਣਾ।
ਖਾਣ ਲੱਗੀ
ਜੇਬ ਚੋਂ।
ਹਾਂ।
ਖਾਣ ਲੱਗੀ।
ਹਾਂ।
ਆ ਵੇਲੇ, ਹਾਏ ਹਾਏ ਰੱਬਾ, ਆ ਵੇਲਾ ਏਡੀ ਕੁੜੀ ਨੂੰ ਕਾਹਲੀ ਰਹਿੰਦੀ ਆ ਨਾ, ਫੋਨ ਹੁਣ ਇੱਥੇ ਛੱਡ ਗਈ ਆ। ਫੋਨ ਤੋਂ ਬਗੈਰ ਤੇ ਇਹਦੀ ਘੜੀ ਨਹੀਂ ਲੰਘਦੀ, ਮਿੰਟ ਮਿੰਟ ਤੇ ਨਾਲ ਫੋਨ ਆਉਂਦੇ। ਹੁਣ ਆਪੇ ਆਉਂਦੀਆਂ ਮੁੜ ਕੇ, ਮੈਂ ਕੀ ਕਰਾਂ? ਆਹ।
ਮਾਤਾ ਆਈ ਨਹੀਂ ਅਜੇ ਉਹ?
ਆਈ ਨਹੀਂ ਅਜੇ, ਮੈਂ ਆਪ ਉਡੀਕਣ ਡਈ ਆ। ਉਹਦੇ ਜਾ ਕੇ ਹੀ ਬਹਿ ਗਈ, ਮੈਂ ਘਰੇ ਕਿੱਥੇ ਚਲ ਗਈ ਆ।
ਇਹਨੇ ਵੇਖ ਲਾ ਫੇਰ ਉਹੀ ਲੱਛਣ ਫੜ ਲਏ ਆ ਜਿਹੜੇ ਪਹਿਲਾਂ ਹੀ।
ਤੂੰ ਫੋਨ ਲਾ।
ਫੋਨ ਕੀ ਲਾਉਣਾ, ਇਹਦੇ ਨਾਲ ਮੈਨੂੰ ਦੋ ਦੋ ਹੱਥ ਕਰਨੇ ਪੈਣੇ, ਫਿਰ ਤੂੰ ਕਹਿੰਦੀ ਆ ਵੀ ਤੂੰ ਬੋਲਦਾ ਵਾ।
ਮੈਂ ਫੋਨ ਲਾ।
ਮੈਂ ਨਹੀਂ ਫੋਨ ਲਾਉਣਾ, ਦਫਾ ਹੋਏ ਇੱਥੇ ਜਾਣਾ ਵਾ।
ਚਲੋ।
ਆ ਫੇਰ ਉਹ ਕੰਮ ਫੜ ਲਈ, ਵੇਖ ਲਾ।
ਵੇ ਜੋਬਨ, ਇੱਧਰ ਆ। ਵੇ ਫੋਨ ਲਾ, ਕਿੱਥੇ ਮਰ ਗਈਆਂ ਵਾ? 2:30 ਵੱਜ ਗਏ ਆ, ਅਜੇ ਤੱਕ ਇੱਥੇ ਬੌੜੀਆਂ ਹੀ ਨਹੀਂ ਗਈਆਂ। ਕਰ ਫੋਨ। ਹਾਏ ਨਾ, ਇੰਨਾ ਦੁਖੀ ਕੀਤਾ ਦੋਵਾਂ ਨੇ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਛਾ, ਤੁਸੀਂ ਬੋਲਣ ਡੇ? ਦਵਿੰਦਰ ਦਾ ਫੋਨ ਤੁਹਾਡੇ ਕੋਲ ਤਾਂ ਆ ਗਿਆ। ਅੱਛਾ, ਇੱਥੇ ਆਈਆਂ ਵਾ? ਠੀਕ ਆ, ਚਲੋ ਠੀਕ ਆ, ਕੋਈ ਗੱਲ ਨਹੀਂ। ਅੱਛਾ ਠੀਕ ਆ, ਉਹ ਤੇ ਤੁਹਾਡੇ ਸਹੁਰੇ ਪਹੁੰਚੀਆਂ ਵਾ।
ਓ ਹਾਏ ਹਾਏ, ਵੇਖ ਲਾ,
ਵੇਖਿਆ ਮਾਤਾ, ਮੈਂ ਇਹੋ ਗੱਲ ਕਹਿਣਾ, ਇਹ ਜਨਾਨੀ ਨੂੰ ਨਹੀਂ ਲੱਗਣੀ। ਇਹਦੀ ਜਿੰਨਾ ਚਿਰ ਛਤਰੌਲ ਹੁੰਦੀ ਨਾ ਰਵੇ, ਓਨਾ ਚਿਰ ਇਹ ਨਹੀਂ ਸੂਤਰ ਆਉਂਦੀ।
ਵੇਖੋ ਇਹਨਾਂ ਦੇ ਲੱਛਣਾਂ ਦਾ ਪਤਾ, ਘਰੋਂ ਕਿਤੇ ਗਈਆਂ ਤੇ ਗਈ ਉੱਥੇ ਹੀ ਉਹ।
ਚਲੋ ਰੌਲਾ ਨਾ ਪਾਓ, ਕੋਈ ਗੱਲ ਨਹੀਂ, ਗਈਆਂ ਵਾ ਮਿਲਣ ਗਈਆਂ ਹੁਣ।
ਸਾਡੀ ਕੋਈ ਭੁਗਤ ਨਹੀਂ।
ਉਹ ਰੌਲਾ ਕਿਉਂ ਨਾ ਪਾਓ ਯਾਰ, ਘਰੋਂ ਬਹਾਨਾ ਮਾਰ ਕੇ ਗਈਆਂ, ਦਵਾਈ ਲੈਣ ਚੱਲੀਆਂ ਵਾ, ਤੁਰੀਆਂ ਕਿਤੇ ਹੋਰ ਫਿਰਦੀਆਂ ਵਾ, ਪਤਾ ਨਹੀਂ ਕਿਹੜਾ ਬੰਬ ਬਣਾਉਂਦੀਆਂ ਇੱਧਰ ਜਾ ਕੇ।
ਚਲੋ
ਕੱਲ ਤੇਰਾ ਇਲਾਜ ਉਹ ਹੀ ਛਿੱਤਰ ਗਿਆ ਇਲਾਜ।
ਆ ਲੈਂਦੀ ਅੱਜ, ਮੈਂ ਨਹੀਂ ਛੱਡਣੀ।
ਆਹੋ,
ਵੀਰ ਵੇਖ ਲਓ, ਸਾਡੇ ਜਦੋਂ ਤੇ ਹੈਗੀ ਜਿੱਦਾਂ ਦੀ ਹੈਗੀ ਆ, ਆ ਤੁਹਾਡੇ ਵੀ ਨਾਲ ਲਾ ਲਈ ਇਹਨੇ। ਮੈਂ
ਮੈਂ ਉਹੀ ਗੱਲ ਕਹਿਣ ਡਿਆ ਵਾਂ।
ਮੰਮੀ ਨੂੰ ਮੈਂ ਕੀ ਜਵਾਬ ਦਊਂਗਾ, ਪੁੱਛੂਗੀ ਮੈਨੂੰ ਤੇ।
ਵੇਖੋ ਕਿੱਡਾ ਬਹਾਨਾ ਬਣਾਇਆ, ਹੁਣ ਪੇਕੇ ਜਾ ਵੜੀ ਆ। ਉੱਥੇ ਆਖੂ ਨਾ ਵੀ ਜਾਓ ਹੱਥ ਪੈਰ ਜੋੜੋ ਤੇ ਬਣਾ ਕੇ ਲਿਆਓ, ਇਹੋ ਗੱਲ ਨਿਕਲਣੀ ਆ।
ਦੱਸਿਆ ਕੁਛ ਆ ਦਵਾਈ ਲੈਣ,
ਕੋਈ ਗੱਲ
ਨਹੀਂ ਦੱਸਿਆ ਤੇ
ਵੇਖ ਇਹੋ
ਨਹੀਂ, ਮੈਂ ਇੱਥੇ ਆਉਣ ਤੋਂ ਕਿਹੜਾ ਆਉਂਦਾ ਭਲਾ ਵੇ ਨਾ ਮੈਂ।
ਨਹੀਂ ਦੱਸਿਆ ਤੇ ਇਹ ਦਵਾਈ ਲੈਣ ਗਈਆਂ ਆ, ਥੋੜੀ ਗੱਲ ਬਣਦੀ ਆ।
ਇਹੋ ਗੱਲ
ਉਹ ਮੈਨੂੰ ਤਾਂ ਦੱਸ ਕੇ ਵੀ ਨਹੀਂ ਗਈਆਂ, ਮਾਤਾ ਨੂੰ ਦੱਸ ਕੇ ਗਈਆਂ ਵਾ। ਮੈਂ ਤਾਂ ਘਰ ਹੀ ਨਹੀਂ।
ਇਹਨਾਂ ਝਾੜੂ ਜੰਬੋ ਇਦਾਂ ਨਹੀਂ ਸੂਤਰ ਆਉਣੀ ਆ। ਸਾਡੇ ਅੱਜ ਤੇ ਹੈ ਹੀ ਆ, ਤੇ ਇਹ ਵੀ ਦਾਲ ਖਰਾਬ ਕਰਤੀ ਇਹਨੇ।
ਚਾਲ ਹੀ ਸਾਰੀ ਦੀਦੀ ਦੀ ਹੈ ਬੀਜੀ, ਮੰਨੋ ਚਾਹੇ ਨਾ ਮੰਨੋ, ਸਾਰੀ ਚਾਲ ਦੀਦੀ ਦੀ ਹੈ।
ਉਹਦੀ ਆ ਉਹਦੀ ਸਾਰੀ।
ਕੋਈ ਨਹੀਂ, ਹਰਜੂ ਦੀਦੀ ਵੀ ਏਦਾਂ ਕਰਨ ਨੂੰ ਆ ਲੈਂਦੇ ਅੱਜ ਇਹਨੂੰ ਘਰ ਥੋੜਾ।
ਇਹਦੇ ਲੱਛਣਾਂ ਦਾ ਮੈਨੂੰ ਪਤਾ ਨਹੀਂ ਲੱਗਦਾ। ਇੱਕ ਨਾਲ ਦਵਿੰਦਰ ਰਲ ਜਾਂਦੀ ਆ, ਉਹਨੂੰ ਮਗਰ ਲਾ ਕੇ ਏਦਾਂ ਲੈ ਜਾਂਦੀ ਆ, ਉਹਦੇ ਜਾਂਦੀ ਐ ਕਿਤੇ ਜੋ ਹਵਾ ਦੇ ਘੋੜੇ ਜਾਂਦੇ ਆ। ਉਹਨੂੰ ਪੈਸਾ ਚਾਹੀਦਾ ਦਵਿੰਦਰ ਨੂੰ।
ਇਹਦੀ ਇਹੋ ਹੀ ਹੇਰਾ ਫੇਰੀਆਂ ਨੇ ਨਾ, ਇਹਦੀ ਇਹੋ ਹੀ ਹੇਰਾ ਫੇਰੀਆਂ ਨੇ ਮੈਨੂੰ ਇੱਥੋਂ ਤੱਕ ਲਿਆਂਦਾ ਬੀਜੀ।
ਹਾਂ, ਨਹੀਂ ਤਾਂ ਇੱਥੇ ਫੇਰ ਉਹ ਲੱਛਣ ਫੜ ਲਏ ਕੰਮ ਦੇ, ਉਹੀ ਲੱਛਣ ਫੜ ਲਏ ਕੰਮ ਦੇ। ਕੋਈ ਗੱਲ ਨਹੀਂ, ਹੌਸਲਾ ਕਰ ਤੂੰ, ਆਪੇ ਮਹਾਰਾਜ ਨੇ ਸਾਰੇ ਕੰਮ ਸਵਾਰ ਦੇਣੇ।
ਕੀ ਕਰਾਂ ਬੀਜੀ, ਸੋਚਿਆ ਨਹੀਂ ਵੀ ਇੱਦਾਂ ਦੇ ਦਿਨ ਵੀ ਆਉਣਗੇ।
ਆਹੋ,
ਜ਼ਿੰਦਗੀ ਇੱਕ ਨਰਕ ਹੀ ਬਣ ਗਈ ਆ। ਭਾਵੇਂ ਉਹ ਆਪ ਆਵੇ ਤੇ ਭਾਵੇਂ ਇਹਦੀ ਮਾਂ ਆਵੇ, ਮੈਂ ਨਹੀਂ ਜੀ ਹੁਣ ਉੱਥੇ ਜਾਣਾ। ਨਿੱਤ ਦਾ ਕਿਤੇ ਸ਼ਰਾਬੀ ਹੈ, ਕਿਤੇ ਪੈਸਿਆਂ ਤੋਂ ਲੜਦੇ ਦਿਨ ਰਾਤ ਮਾਂ ਪੁੱਤ ਵੀ, ਮੇਰੇ ਨਾਲ ਵੀ ਓਦਾਂ ਹੀ ਲੜਦੇ। ਮੈਂ ਕੀ ਕਰਾਂ ਬੀਜੀ, ਮੈਂ ਨਹੀਂ ਜੀ ਹੁਣ ਜਾਣਾ ਉੱਥੇ।
ਪੁੱਤ ਜਿਹੜੀਆਂ ਏਦਾਂ ਹੁੰਦਾ ਹੀ ਇਹੋ ਕੁਛ ਵਾ, ਕੀ ਕਰੀਏ, ਕੋਈ ਚੰਗਾ ਟੱਕਰਦਾ ਵਾ।
ਪਤਾ ਹੀ ਨਹੀਂ ਬੀਜੀ ਕਿਹੜੇ ਜਨਮ ਦਾ ਇਹਨੇ ਮੇਰੇ ਨਾਲ ਬਦਲਾ ਲਿਆ। ਹੁਣ ਵੀ ਇਹ ਸਕੀਮ ਲਾ ਕੇ ਗਈ ਨਾ, ਪੱਕਾ ਹੀ ਉੱਥੇ ਚੁੱਕਣਾ ਦੇ ਕੇ ਆਈ ਕਿ ਇਹਨੂੰ ਇੱਥੋਂ ਲੈ ਕੇ ਜਾਓ। ਪਰ ਜੋ ਮਰਜ਼ੀ ਹੋ ਜੇ ਬੀਜੀ, ਮੈਨੂੰ ਨਾ ਇੱਥੋਂ ਜਾਣ ਦਿਓ, ਮੈਂ ਨਹੀਂ ਹੁਣ ਜਾਣਾ।
ਨਹੀਂ ਜਾਣ ਦੇਣਾ। ਇਹ ਦਾਨੀ ਦੁਸ਼ਮਣੀ ਕੱਢੀ ਇਹਨੇ ਜਨਾਨੀ ਨੇ।
ਵੇਖ ਲਓ ਤੁਹਾਡੇ ਸਾਹਮਣੇ, ਤੁਹਾਡੇ ਕੋ ਭਾਜੀ ਕੋ ਚੋਰੀਆਂ ਕਮਾ ਕੇ ਦੋਵੇਂ ਜਾਣੀਆਂ ਗਈਆਂ।
ਆਹੋ, ਹਾਂ, ਮੈਂ ਨੀ, ਤੂੰ ਵਹਿਮ ਨਾ ਕਰ, ਮੈਂ ਨਹੀਂ ਜਾਣ ਦਿੰਦੀ ਪੁੱਤ, ਤੂੰ ਤਗੜੀ ਹੋ।
ਗਵਾਂਢ ਤੇ ਅੱਗੇ ਹੀ ਜਾੜਦਾ, ਪਰ ਇਹਨਾਂ ਨੇ ਕੁਝ ਨਹੀਂ ਸੋਚਿਆ ਮੇਰਾ।
ਆਹੋ, ਦਿਲ ਨੂੰ ਕਾਇਮ ਰੱਖ। ਆਹੋ, ਜੇ ਏਦਾਂ ਡੁੱਬਦੀ ਰਹੇਂਗੀ ਤੂੰ ਤੇ ਫਿਰ ਗਈ।
ਸਾਰਾ ਕੰਮ ਘਰ ਦਾ ਛੱਡ ਕੇ, ਇੱਕ ਕੰਮ ਨਹੀਂ ਕੀਤਾ ਇਹਨੇ ਘਰ ਦਾ, ਏਦਾਂ ਹੀ ਤਿਆਰ ਹੋ ਕੇ ਤੇ ਵੇਲੋਂ ਨਿਕਲ ਗਈ।
ਦਿਲ ਕਾਇਮ ਕਰਕੇ ਰਹਿ, ਮੈਨੂੰ ਵਸ ਕੇ ਵਿਖਾਵੀਂ। ਏਦਾਂ ਹੀ ਰਹਿੰਦੀ ਲਿੰਬੀ ਪੋਚੀ, ਆਪ ਚੱਲ ਜਾਂਦੀ, ਦੌੜ ਜਾਂਦੀ ਆ।
ਵੇਖ ਲਓ, ਦੱਸਿਆ ਕਿਸੇ ਨੂੰ ਕੁਝ ਇਹਨੇ?
ਚੱਲ ਤੂੰ ਕਰ ਮੇਰਾ ਪੁੱਤ ਕੰਮ, ਕੋਈ ਗੱਲ ਨੀ।
ਕੀ ਕਰ।
ਕੀ ਕਰੀਏ, ਝੱਲੀਆਂ ਨਹੀਂ ਜਾਂਦੀਆਂ ਕੁੜੀ ਦੀਆਂ ਗੱਲਾਂ, ਮੈਂ ਕੀ ਕਰਾਂ ਹੁਣ।